ਨਿਰਮਲ ਸਿੰਘ ਜਿਹੜੀ ਸਾਰਿਆਂ ਦਾ ਇਥੋਂ ਉੱਠ ਕੇ ਬਾਹਰ ਜਾ ਕੇ ਬੜੀ ਕਬੱਡੀ ਕਾਮਯਾਬੀ ਕੀਤੀ ਸੀ ਉਹਨੇ ਪਰ ਅਚਾਨਕ ਆ ਹਾਸਾ ਵਾਪਰਨ ਕਰਕੇ ਸਾਰਿਆਂ ਨੂੰ ਵਿਛੋੜਾ ਦੇ ਗਿਆ ਤੇ ਬਹੁਤ ਸਾਰੇ ਨਗਰ ਚ ਵੀ ਤੇ ਬਾਹਰਲੇ ਪਿੰਡਾਂ ਤੇ ਬਾਹਰ ਇਟਲੀ ਤੋਂ ਵਿੱਚ ਵੀ ਜਿੰਨੇ ਮੁੰਡਿਆਂ ਨਾਲ ਆਪਣੀ ਗੱਲ ਹੋਈ ਹੈ ਉਹਨਾਂ ਨੇ ਇਹੀ ਦੱਸਿਆ ਵੀ ਸਾਨੂੰ ਨਾ ਤੇ ਇਸ ਤਰ੍ਹਾਂ ਦਾ ਬੰਦਾ ਅਜੇ ਤੱਕ ਮਿਲਿਆ ਤੇ ਨਾ ਮਿਲਣਾ ਹਰ ਇੱਕ ਨਾਲ ਹਰ ਇੱਕ ਦੀ ਮਦਦ ਤੇ ਹਰ ਇੱਕ ਦੀ ਹੈਲਪ ਅਤੇ ਸਾਡੀ ਤਾਂ ਭਰਾਵਾਂ ਤੋਂ ਵੱਧ ਸੀਗੀ ਰਿਸ਼ਤੇਦਾਰੀ ਨਾਲੋਂ ਤਾਂ ਅਲੱਗ ਚੀਜ਼ ਸੀਗੀ ਬਹੁਤ ਹੀ ਜਿਆਦਾ ਨਜ਼ਦੀਕੀ ਆਪਣਾ ਜਿਹੜਾ ਸੀ ਸਾਥ ਛੱਡ ਕੇ ਚਲੇ ਗਏ ਬੱਚੇ ਕਿੰਨੇ ਸੀ ਦੋ ਵਿੱਚ ਬੇਟੇ ਆ ਇੱਕ 7 ਸਾਲ ਦਾ ਇੱਕ 12 ਸਾਲ ਦਾ ਫਾਦਰ ਸਵੈਰ ਹੋ ਗਏ ਸੀ 7 ਸਾਲ ਪਹਿਲਾਂ ਹਾਂਜੀ ਤੇ ਘਰ ਚ ਇਹੀ ਤੇ ਕਮਾਨ ਵਾਲੇ ਹਾਂ ਇਹੀ ਸੀ ਕਮਾਨ ਵਾਲੇ ਘਰ ਦੇ ਵਿੱਚ ਮੋਢੀ ਸਾਰਿਆਂ ਤੋਂ ਇਹੀ ਸੀ ਕਮਾਨ ਵਾਲੇ ਸਾਰਿਆਂ ਨੂੰ ਘਰ ਨੂੰ ਸਾਰੇ ਪਰਿਵਾਰ ਨੂੰ ਜੋੜਨ ਵਾਲਾ ਇਹਦੇ ਚਾਚੇ ਦਾ ਲड़का ਪਹਿਲਾਂ 8 ਸਾਲ ਪਹਿਲਾਂ ਪੂਰਾ ਹੋ ਗਿਆ ਸੀਗਾ ਉਸ ਤੋਂ ਬਾਅਦ ਦੂਜਾ ਬੇਟਾ ਵੀ ਇੱਕ ਚਾਚੇ ਦਾ ਲड़का 3 ਸਾਲ ਪਹਿਲਾਂ ਕਰੋਨਾ ਚ ਪੂਰਾ ਹੋ ਗਿਆ ਸੀ ਯਾਨੀ ਕਿ ਵਧੀਆ ਸਾਰੇ ਪਰਿਵਾਰ ਨੂੰ ਜੋੜ ਕੇ ਚੱਲ ਰਿਹਾ ਸੀਗਾ ਤੇ ਬਹੁਤ ਵਧੀਆ ਸੁਭਾਅ ਸੀ ਇਹਦਾ ਕੰਮ ਕੀ ਕਰਦੇ ਸੀ ਉਹ ਇਹ ਆਪਣਾ ਸਟੋਰ ਸੀ ਆਪਣਾ ਸਾਰਿਆਂ ਦਾ ਉੱਥੇ ਮੈਂ ਪਹਿਲਾਂ ਉੱਥੇ ਹੀ ਰਿਹਾ ਸਾਰਾ ਕੁਝ ਇੰਨੇ ਇੰਦੀ ਜ਼ਿੰਮੇਵਾਰੀ ਯਾਨੀ ਕਿ ਸਾਡੀ ਇੱਕੀ ਗੱਲ ਸੀ ਸਾਂਝੀ ਨਾਲ ਕੇ ਸ਼ੁਰੂ ਤੋਂ ਲੈ ਕੇ 13 ਸਾਲ ਮੈਂ ਵੀ ਉੱਥੇ ਹੀ ਰਿਹਾ ਨਾਲ ਹੀ ਮੈਂ ਹੀ ਲੈ ਕੇ ਗਿਆ ਸੀ ਤੇ ਹੁਣ ਇਹ ਸਾਰਾ ਕੁਝ ਆਪਣਾ ਇਹੀ ਸੰਭਾਲ ਰਿਹਾ ਸੀਗਾ ਤੇ ਅੱਜ ਤੱਕ ਬਹੁਤ ਵਧੀਆ ਕਿ ਯਾਨੀ ਕਿ ਸਭ ਕੁਝ ਮੇਰੇ ਕੋਲ ਹੀ ਜੋ ਵੀ ਇਦਾਂ ਜੀ ਸਾਰਾ ਆਪ ਰਲ ਮਿਲ ਕੇ ਕਰਦੇ ਸੀ ਸੀ ਜੋ ਵੀ ਕਰਦੇ ਦੋਵੇਂ ਮੈਨੂੰ ਪੀਆਰਸੀ ਕਦੇ ਤੁਹਾਡੇ ਨਾਲ ਗੱਲ ਹੋ ਗਈ ਪਰ ਪਰਿਵਾਰ ਨੂੰ ਉੱਥੇ ਲੈ ਕੇ ਜਾਣਾ ਇਟਲੀ ਪਰਿਵਾਰ ਨੂੰ ਤਾਂ ਉਹ ਚਾਹੁੰਦਾ ਨਹੀਂ ਸੀ ਵੀ ਇਟਲੀ ਨਹੀਂ ਕਹਿੰਦਾ ਜੀ ਜ਼ਿੰਦਗੀ ਚ ਜੇ ਮੈਂ ਇੱਥੇ ਜਿਹੜੀ ਕਮਾਈ ਕੀਤੀ ਹੈ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ ਜੇ ਮੈਂ ਆਪਣੇ ਪਰਿਵਾਰ ਨੂੰ ਵੀ ਉੱਥੇ ਲਿਜਾ ਕੇ ਆਪਣੇ ਇੱਥੋਂ ਦੂਰ ਰੱਖਣਾ ਆਪਣੇ ਵਤਨ ਤੋਂ ਪੰਜਾਬ ਤੋਂ ਦੂਰ ਰੱਖਣਾ ਤਾਂ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ ਮੈਂ ਨਹੀਂ ਉਹ ਨਹੀਂ ਚਾਹੁੰਦਾ ਨਹੀਂ ਸੀ ਕਦੀ ਵੀ ਪਰਿਵਾਰ ਉੱਥੇ ਲੈ ਕੇ ਜਾ ਕੇ ਦਿਹਾੜੀਆਂ ਕਰੀਏ ਜਾਂ ਕੰਮ ਕਰੀਏ ਇੱਥੇ ਰਹਿਣ ਦਾ ਪੰਜਾਬ ਦੀ ਮਿੱਟੀ ਨਾਲ ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ ਸੀ ਪਰ ਹੁਣ ਵੀ ਜਾਣ ਤੋਂ ਪਹਿਲਾਂ ਵੀ ਹੋਈ ਹੀ ਕਹਿ ਕੇ ਗਿਆ ਮੇਰੇ ਕੋਲ ਇੱਕ ਤਰੀਕ ਨੂੰ ਚਲਿ ਮੈਨੇ ਦਿਨ ਨੂੰ ਵੀ ਭਾਜੀ ਮੰਨ ਲਓ ਆਪਾਂ ਇੱਥੇ ਹੀ ਕੰਮ ਕਰਨਾ ਆਉਣ ਵਾਲੇ 2 ਸਾਲ ਤੋਂ ਬਾਅਦ ਮੈਂ ਇੱਥੇ ਆ ਜਾਣਾ ਤੁਸੀਂ ਆਪਾਂ ਕੰਮ ਦੇਖੀਏ ਕੰਮ ਹੀ ਕਰਾਂਗੇ ਪਰ ਪੰਜਾਬ 'ਚ ਹੀ ਰਹਿਣਾ ਆਪਾਂ ਮੇਰੇ ਕੋਈ ਸਭ ਤੋਂ ਵੱਡੀ ਤਿੰਨ ਕਮੀਆਂ ਸਰਕਾਰਾਂ ਦੀ ਹੈ ਜਿਹੜੀ ਤੁਸੀਂ ਗੱਲ ਕਰੀਏ ਜੇ ਸਰਕਾਰਾਂ ਕੋਸ਼ਿਸ਼ਾਂ ਕਰਨ ਤੇ ਇਹ ਜਿਹੜਾ ਪੰਜਾਬ ਖਾਲੀ ਹੋ ਚੱਲਿਆ ਨੌਜਵਾਨੀ ਸਾਰੀ ਦੀ ਸਾਰੀ ਪੰਜਾਬ ਚੋਂ ਨਿਕਲ ਕੇ ਬਾਹਰ ਲੀਆਂ ਕੰਟਰੀਆਂ ਜਾ ਰਹੀ ਏ ਉਥੇ ਨਾਲ ਹੀ ਪੈਸਾ ਵੀ ਜਿਹੜਾ ਪੰਜਾਬ ਦਾ ਉਹ ਵੀ ਸਾਰਾ ਬਾਹਰ ਜਾ ਰਿਹਾ ਤੇ ਬਹੁਤ ਵੱਡੀ ਘਾਟ ਹੈ ਸਰਕਾਰਾਂ ਦੀ ਪਤਾ ਨਹੀਂ ਕਾਰਨ ਕੀ ਇਹ ਸਰਕਾਰਾਂ ਕਿਉਂ ਨਹੀਂ ਕਰਦੀਆਂ ਜੇ ਸਰਕਾਰਾਂ ਕਰਨ ਤੇ ਬਾਹਰ ਨੂੰ ਲੋਕ ਨਾ ਭੱਜਣ ਕਦੀ ਵੀ ਜਿਹਨੂੰ ਇਥੇ ਕੰਮ ਮਿਲਦਾ ਹੈ ਕਾਰਜ ਮਿਲਦਾ ਹੈ ਉਹ ਕਿਉਂ ਬਾਹਰ ਜਾਊਗਾ ਮੇਰਾ ਬੇਟਾ ਵੀ ਨਾਲ ਰਿਹਾ ਹੈ ਇਕੱਠੇ ਰਹੇ ਨੇ ਮੇਰਾ ਇਹ ਭਣ ਜਾ ਹਾਂਜੀ ਤੇ ਇਹ ਇਕੱਠੇ ਹੀ ਇੱਕ ਦੁਕਾਨ ਤੇ ਕੰਮ ਕਰਦੇ ਰਹੇ ਉਹ ਵੀ 11-12 ਸਾਲ ਲਾ ਕੇ ਆਇਆ ਉੱਥੇ ਦੇਖੋ ਬਹੁਤ ਵੱਡਾ ਦੁੱਖ ਹੈ ਮੁੰਡਾ ਬੜਾ ਸਾਊ ਸੀਗਾ ਜੀ ਹਲਾਕੇ ਵਿੱਚ ਵੀ ਬੜੀ ਉਹਦੀ ਪ੍ਰਸ਼ੰਸਾ ਤੇ ਬਾਹਰ ਵੀ ਲੋਕ ਬੜੀ ਉਹਦੀ ਪ੍ਰਸ਼ੰਸਾ ਕਰਦੇ ਆ ਫਿਰ ਜਿੰਨਾ ਮੁੰਡਿਆਂ ਦੇ ਨਾਲ-ਨਾਲ ਵਿਚਰਿਆ ਹੈ ਉਹ ਬਹੁਤ ਵੱਡੀ ਪ੍ਰਸ਼ੰਸਾ ਸੀ ਅਸੀਂ ਤਾਂ ਸਰਕਾਰਾਂ ਨੂੰ ਬੇਨਤੀ ਕਰਾਂਗੇ ਸਰਕਾਰਾਂ ਜਿਹੜੀਆਂ ਨੇ ਇਹ ਕੋਸ਼ਿਸ਼ ਕਰਨ ਇੱਥੇ ਆਪਣੇ ਲੋਕਾਂ ਨੂੰ ਜਿਹੜਾ ਕੰਮ ਹੈ ਉਹ ਜ਼ਰੂਰ ਦੇਣ ਤੇ ਤਾਂ ਹੀ ਲੋਕ ਬਾਹਰ ਨਹੀਂ ਜਾਣਗੇ ਨਹੀਂ ਤੇ ਵਰਨਾ ਪੰਜਾਬ ਬਿਲਕੁਲ ਖਾਲੀ ਹੋ ਚਲੇ ਕੁਝ ਨਸ਼ਿਆਂ ਨੇ ਖਾ ਲਿਆ ਨਸ਼ਿਆਂ ਦੀ ਭੇਟ ਚੜ ਗਈ ਜਵਾਨੀ ਬਹੁਤ ਜਿਆਦੀ ਤੇ ਦੂਜੀ ਜੜੀਏ ਉਹ ਇਸ ਤਰ੍ਹਾਂ ਵੇਖੋ ਹਾਰਟ ਅਟੈਕ ਨਾਲ ਕਿੰਨੀਆਂ ਮੁਤਾਂ ਹੋ ਰਹੀਆਂ ਨੇ ਹਨ ਤੇ ਇਹ ਇਹ ਟੈਨਸ਼ਨਾਂ ਨੇ ਐਂ ਲੱਗਦਾ ਕਿ ਟੈਨਸ਼ਨਾਂ ਨੇ ਸਾਰੀਆਂ ਕੰਮ ਮਿਲਦਾ ਨਹੀਂ ਪੜ੍ਹਾਈ ਕਰ ਲਿੰਦੇ ਨੇ ਬੱਚੇ ਉਹ ਟੈਨਸ਼ਨ ਦੇ ਵਿੱਚ ਜਦੋਂ ਜਾਂਦਾ ਤੇ ਐਨਾ ਐਨਾ ਪੈਸਾ ਲੱਗ ਜਾਣਾ ਉੱਥੇ ਵੀ ਕੰਮ ਨਹੀਂ ਮਿਲਦਾ ਜਾ ਕੇ ਕਈ ਤੇ ਵਖਰੇ 2 2 3 3 ਮਹੀਨੇ ਬਾਅਦ ਹੀ ਉੱਤੇ ਅਟੈਕ ਹੋ ਜਾਂਦਾ ਜਾ ਕੇ ਉਹਦਾ ਕਾਰਨ ਇਹੀ ਹੈ ਮਾੜੀਆਂ ਨੀਤੀਆਂ ਨੇ ਸਰਕਾਰਾਂ ਦੀਆਂ ਕੋਈ ਬੋਲਦਾ ਨਹੀਂ ਕੋਈ ਦੱਸਦਾ ਨਹੀਂ ਕੋਈ ਗੱਲ ਕਰਦਾ ਨਹੀਂ ਜਿਹੜਾ ਬੰਦਾ ਦੇਥੀ ਜਿੱਦੀ ਹੋ ਗਈ ਜਿਹਨੂੰ ਅਟੈਕ ਹੋ ਗਿਆ ਤੇ ਪਰਿਵਾਰ ਵਿਚਾਰਾ ਮਗਰ ਕੁਰ ਲੰਦਾ ਰਹਿ ਜਾਂਦਾ ਘਰ ਵੀ ਉਜੜ ਜਾਂਦਾ ਵੀਰੇ ਇਹੋ ਹੀ ਬੇਨਤੀ ਹੈ ਸਾਡੀ ਤਾਂ ਸਰਕਾਰ ਨੂੰ ਵੀ ਸਰਕਾਰ ਜੇ ਕੁਛ ਰਹਿ ਗਿਆ ਪੰਜਾਬ ਕੋਲੇ ਤੋ ਉਹਨੂੰ ਸਰਕਾਰ ਬਚਾਉਣ ਦਾ ਯਤਨ ਕਰੇ ਪੰਜਾਬ ਦੇ ਅੰਦਰ ਤੇ ਵੈਣ ਪੈ ਰਹੇ ਨੇ ਜਿਹੜੇ ਬਾਹਰੋਂ ਲਾਸ਼ਾਂ ਕਈ ਕਿ ਦਿਨ ਹੁਣ ਮਹੀਨੇ ਬਾਅਦ ਲਾਸ਼ ਆ ਰਹੀ ਹੈ ਕੀ ਰਹਿ ਗਿਆ ਉਹਦੇ ਪਿੱਛੇ ਕੀ ਪੱਲੇ ਉਹਦੇ ਕੀ ਮਾਂ ਉਹਦੀ ਮੂੰਹ ਵੇਖੂਗੀ ਕੀ ਹੋਵੇਗੀ ਬਹੁਤ ਹਾਲਾਤ ਮਾੜੇ ਨੇ ਕਰਤੇ ਨੇ ਸਰਕਾਰਾਂ ਨੇ ਸਰਕਾਰਾਂ ਬਿਲਕੁਲ ਨਹੀਂ ਸੋਚਦੀਆਂ ਕੇਵਲ ਤੇ ਕੇਵਲ ਆਪਣੇ ਘਰ ਭਰਨ ਦਾ ਯਤਨ ਕਰਦੀਆਂ ਨੇ ਇਹ 20 ਸਾਲ ਤੋਂ ਜੀ ਇਟਲੀ ਚ ਰਹਿ ਰਹੇ ਤੇ ਛੋਟੇ ਛੋਟੇ ਬੱਚੇ ਨੇ ਦੋ ਤੇ ਤਿੰਨ ਤਰੀਕ ਨੂੰ ਇੱਥੋਂ ਸਾਢੇ 3 ਮਹੀਨੇ ਲਾ ਕੇ ਇੰਡੀਆ ਤੋਂ ਗਏ ਤੇ ਵਾਪਸ 7 ਤਰੀਕ ਨੂੰ ਇਹ ਪਾਣਾ ਵਾਪਰਿਆ ਉੱਥੇ ਕਿਹੜੀ ਕੰਟਰੀ ਚ ਨੇ ਇਟਲੀ ਸੀ ਕਾਰਨ ਕੀ ਰਿਹਾ ਜੀ ਡੈਥ ਦਾ ਕਾਰਨ ਤਾਂ ਜੀ ਇਹ ਮੈਂ ਸਟੋਰ ਤੋਂ ਆਪਣੇ ਘਰੇ ਆ ਰਹੇ ਤੇ ਘਰੇ ਜਦੋਂ ਆਏ ਸਿਲੰਡਰ ਪਤਾ ਨਹੀਂ ਲੀਕ ਕੀਤੀ ਜਾਂ ਜੋ ਵੀ ਸੀ ਜਦੋਂ ਆ ਕੇ ਇਹਨਾਂ ਨੇ ਸਿਲੰਡਰ ਵਾਲਿਆ ਹੀ ਉਹ ਨਾਲ ਦੀ ਨਾਲ ਬਲਾਸਟ ਹੋ ਗਿਆ ਤੇ ਉਦੋਂ ਬਾਅਦ ਇਹ ਬੇਹੋਸ਼ ਹੋ ਕੇ ਡਿੱਗ ਪਈ ਡਿੱਗੇ ਹੋਏ ਉਦੋਂ ਬਾਅਦ 5 ਮਿੰਟ ਬਾਅਦ ਇਹਨਾਂ ਨੂੰ ਹੋਸ਼ ਆਈ ਜਦੋਂ ਉਦੋਂ ਬਾਅਦ ਫਿਰ ਬਾਹਰ ਨਿਕਲ ਕੇ ਗਿਰ ਗਏ ਫਿਰ ਉੱਥੇ ਜਿਹੜੇ ਮੁੰਡੇ ਤੇ ਲਵੇ ਵਾਲੇ ਉਹਨਾਂ ਨੇ ਚੱਕਿਆ ਚੱਕ ਕੇ ਐਡਮਿਟ ਕਰਿਆ ਐਡਮਿਟ ਕਰਕੇ ਪੰਜ ਹਫ਼ਤਾ ਬੋਲਦਾ ਰਹੀ ਠੀਕ ਠਾਕ ਤੇ ਉਦੋਂ ਬਾਅਦ ਨਾ ਫੇਫੜਿਆਂ 'ਚ ਯਾਨੀ ਇਨਫੈਕਸ਼ਨ ਹੋ ਗਈ ਜ਼ਿਆਦਾ ਉਹਦੇ ਕਾਰਨ ਇਹਦੀ 15 ਦਿਨਾਂ ਬਾਅਦ ਇਟਲੀ 'ਚ ਡੈਥ ਉਹ ਕੀ ਕਰਦਾ ਸੀਗਾ ਤੇ ਨਾਮ ਕੀ ਹੈ ਇਹਨਾਂ ਦਾ ਇਹਨਾਂ ਦਾ ਨਾਮ ਨਰਮਲ ਸਿੰਘ ਤੀਜੀ ਹਸਨਪੁਰ ਪਿੰਡ ਤੋਂ ਜੀ ਕੰਮ ਤਾਂ ਇਹਨਾਂ ਦਾ ਆਪ ਦਾ ਸਟੋਰ ਸੀ ਉੱਧਰ ਕਾਦਾ ਕਰਿਆਨਾ ਸਟੋਰੀ ਹਾਂਜੀ ਉਮਰ ਇਹਦੀ 40 ਸਾਲ ਦੀ ਤੇ ਹੁਣ ਪਿੱਛੇ ਪਰਿਵਾਰ ਦਾ ਕੋਈ ਪਰਿਵਾਰ ਬੱਚੇ ਨੇ ਜੀ ਦੋ ਛੋਟੇ ਛੋਟੇ ਮਾਈ ਆ ਜਾਂ ਵਾਈਫ ਨੇ ਇਹਨਾਂ ਦੇ ਇੱਕ ਇਹ ਬੱਚਾ ਪਾ ਦੋ ਮੇਰਾ ਦੋਸਤ ਜੀ ਸਾਢੇ 3 ਮਹੀਨੇ ਛੁੱਟੀ ਆਇਆ ਤੇ ਯਾਨੀ ਸਾਢੇ 3 ਮਹੀਨੇ ਚੋਂ 20 ਦਿਨ ਇਹ ਇਕੱਲਾ ਰਿਹਾ ਹੋ ਨਹੀਂ ਮੇਰੇ ਨਾਲ ਹੀ ਰਿਹਾ ਹੈ ਹਾਂ ਬਾਡੀ ਲਿਆਂਦੀ ਆ ਫਿਰ ਆਪਦੀ ਖਰਚੀ ਤੇ ਰਹਿੰਦੇ ਚਾਹ ਸਰਕਾਰ ਨੇ ਮਦਦ ਕੀਤੀ ਨਹੀਂ ਸਰਕਾਰ ਨੇ ਕੋਈ ਮਦਦ ਨਹੀਂ ਇਹ ਤਾਂ ਆਪਦਾ ਹੀ ਖਰਚਾ ਹੈ ਕੋਈ ਉਸ ਉਧਰ ਜਿਹੜੀ ਸੰਸਥਾ ਬਣੀ ਵੀ ਆ ਉਹਨਾਂ ਨੇ ਕਰਿਆ ਮਦਦ ਦਾ